ਕੀ ਝਾੜ ਨਿਕਲਦਾ ਆਲੂਆਂ ਦਾ ਬਾਈ, ਦੱਸਿਓ ਜ਼ਰੂਰ। ਮੋਟਰਸਾਈਕਲ ਲਾ ਲਈਏ ਕਰਾ ਸਾਈਡ ਤੇ। ਤੇ ਇੱਕ ਆ ਵੱਡੀ ਮਸ਼ੀਨ ਆ ਜਿਹੜੀ, ਇਹਦਾ ਜ਼ਰੂਰ ਫਾਇਦਾ ਦੱਸਿਓ ਵੀ ਕੀ ਆ ਕੀ ਨਹੀਂ ਹੈਗਾ, ਹਨਾ। ਤੇ ਇੱਕ ਇਹ ਆ ਵੀ ਪਹਿਲਾਂ ਪਤਾ ਆਲੂਆਂ ਦਾ ਰੇਟ ਵਧੀਆ ਰਿਹਾ, 500 ਪਲੱਸ 600 ਦੇ ਆਸ-ਪਾਸ ਰਿਹਾ ਜਾਣੀ ਹਨਾ। ਅੱਜ ਤੋਂ 15 ਕੁ ਦਿਨ, 20 ਕੁ ਦਿਨ ਪਹਿਲਾਂ ਮੰਨ ਲਈਏ ਹਨਾ, ਜਦੋਂ ਮੰਨ ਲਓ ਮਾਰਚ ਮਹੀਨੇ ਦੇ ਸਟਾਰਟਿੰਗ ਦੇ ਵਿੱਚ, ਪਹਿਲੇ ਹਫ਼ਤੇ ਦੇ ਵਿੱਚ, ਫਰਵਰੀ ਦੇ ਐਂਡ ਦੇ ਵਿੱਚ ਤੇ ਮਾਰਚ ਦੇ ਪਹਿਲੇ ਪੂਲੇ ਹਫ਼ਤੇ ਤੱਕ ਵਧੀਆ ਰੇਟ ਜਾ ਰਿਹਾ ਹਨਾ। ਤੇ ਹੁਣ ਤਾਂ ਮਸਾਂ ਹੀ ਸਾਡੇ ਇੱਧਰ ਜਗਰਾਵਾਂ ਹਲਕੇ ਦੇ ਵਿੱਚ ਮੰਨ ਕੇ ਚੱਲੋ ਵੀ ਜਿਹੜਾ ਡਾਇਮੰਡ ਆ ਤਕਰੀਬਨ ਤਕਰੀਬਨ ਉਹ 300 ਦੇ ਆਸ-ਪਾਸ ਵਿਕਦਾ ਵਾ, 300 ਤੋਂ ਘੱਟ ਹੀ ਰੇਟ ਹੁਣ ਤਾਂ ਹਨਾ। ਜਿਹਦੀ ਪਹਿਲਾਂ ਗੱਲਬਾਤ ਕੀਤੀ ਹੋਈ ਆ ਉਹ ਵੱਖਰੀ ਗੱਲ ਆ। ਜਿਹੜੇ ਉਹ ਨਵੇਂ ਪੱਟਦੇ ਪੁੱਟਦੇ ਆ ਕੰਪਨੀਆਂ ਤੋਂ ਬਿਨਾਂ, ਜਾਂ ਜਿਹੜੇ ਊਂ ਪੱਟਦੇ ਆ ਹਨਾ, ਜਿਨ੍ਹਾਂ ਨੇ ਪਹਿਲੀ ਵਾਰ ਲਾਏ ਲੂਏ ਆ, ਤੇ ਉਹਨਾਂ ਦਾ ਮੇਰੇ ਹਿਸਾਬ ਨਾਲ ਬਾਈ 300 ਤੋਂ ਘੱਟ ਘੁੱਟ ਹੀ ਆ ਬਈ, 275, 250 ਦੇ ਆਸ-ਪਾਸ ਹੀ ਰਹਿ ਗਿਆ ਹਨਾ। ਜਿਵੇਂ ਹੁਣ ਹੋਰ ਆ ਡਾਇਮੰਡ ਤੋਂ ਬਿਨਾਂ ਹੋਰ ਜਿਵੇਂ 20 ਕਈ ਆਉਂਦੇ ਆ ਹੋਰ, ਜਿਵੇਂ LR ਹੋ ਗਿਆ, ਜੋਤੀ ਹੋ ਗਿਆ, ਪੁਖਰਾਜ, ਵੀ ਉਹਨਾਂ ਦਾ ਰੇਟ ਤਾਂ ਬਈ 250 ਥੱਲੇ ਆ, 225 ਦੇ ਆਸ-ਪਾਸ ਆ ਨਾ। ਬਾਕੀ ਜਿਹੜੀ ਆ ਵੱਡੀ ਮਸ਼ੀਨ ਚੱਲਦੀ ਆ PTO ਵਾਲੀ ਵੱਡੀ ਆਹ ਡਬਲ ਜਾਲ ਵਾਲੀ ਜਿਹੜੀ ਕਰ ਕਹਿ ਲਈਏ ਡਿਸਟ੍ਰੀਬਿਊਟਰ ਨਾਲ ਚੱਲਦੀ ਆ ਜਿਹੜੀ, ਵੀ ਇਹਦਾ ਦੱਸੋ ਵੀ ਫਾਇਦਾ ਹੈਗਾ ਜਾਂ ਕਿਵੇਂ ਆ। ਪਰ ਉਹ ਲੰਬੀ ਬਾਹਲੀ ਜ਼ਿਆਦੇ ਆ, ਮੋੜਨ ਦੇ ਵਿੱਚ ਕੋਈ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਕਿਉਂਕਿ ਉਹਦੇ 'ਚ ਫਾਲੀਆਂ ਲੰਬੀਆਂ ਚਾਹੀਦੀਆਂ ਜਿਹੜੀ ਸਾਈਡਾਂ ਲਾਈਆਂ ਹੁੰਦੀਆਂ ਨਾ। ਜੇ ਆਪਾਂ 8 ਲਾਉਂਦੇ ਆ ਇਹਨੂੰ ਤਾਂ ਘੱਟੋ ਘੱਟ 10 ਚਾਹੀਦੀਆਂ ਨੇ। ਬਾਕੀ ਤੁਹਾਡੀ ਕੀ ਰਾਏ ਆ ਇਹ ਜ਼ਰੂਰ ਤੁਸੀਂ ਦੱਸਿਓ ਹਨਾ। ਬਾਕੀ ਇਹ ਆ ਵੀ ਲੰਬੇ ਜਾਲ ਦਾ ਫਾਇਦਾ ਹੋ ਜਾਂਦਾ ਵੀ ਮਿੱਟੀ ਮੂਟੀ ਘੱਟ ਆਉਂਦੀ ਆ, ਆਲੂ ਸਾਫ਼ ਹੋ ਕੇ ਆਈ ਜਾਂਦਾ ਵਾ, ਆਲੂ ਸਾਫ਼ ਨਿਕਲਦਾ ਆ, ਅਲੱਗ ਅਲੱਗ ਜਿਹਾ ਹੀ ਪਿਆ ਆਲੂ। ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਵੀਰੇ ਫੋਲੋ ਕਰ ਲਿਓ ਤੇ ਵੀਰੇ ਨਾਲ YouTube page ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੰਨੇ ਵੀ ਪ੍ਰਵਾਸੀ ਸੱਜਣ ਵੀਡੀਓ ਦੇਖ ਰਹੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਉਮੀਦ ਕਰਦੇ ਆ ਵੀ ਸਾਰੇ ਵੀਰ ਭਰਾ ਠੀਕ ਹੋਣਗੇ। ਬਾਕੀ ਆ ਮਸ਼ੀਨ ਬਾਰੇ ਰਾਏ ਜ਼ਰੂਰ ਦਿਓ ਤੇ ਇੱਕ ਤੁਹਾਡੇ ਆਲੂਆਂ ਦਾ ਰੇਟ ਕੀ ਆ ਇਹ ਵੀ ਜ਼ਰੂਰ ਦੱਸਿਓ। ਇਹ ਆਮ ਦੂਜੀ ਮਸ਼ੀਨ ਉਹ ਕਾਫੀ ਲੰਬੀ ਆ, ਡਿਸਟ੍ਰੀਬਿਊਟਰ ਤੇ ਚੱਲਦੀ ਆ, ਜਾਣੀ ਕਿ ਜੈਕ ਲੱਗਾ ਹੋਇਆ ਉਹਨੂੰ ਨਾਲ, ਉਹ ਨਾਲੋਂ ਕਟਾਈ ਹੁੰਦੀ ਆ ਟਾਇਰਾਂ ਦੀ। ਤੇ ਉੱਦਾਂ ਹੈ ਵਧੀਆ ਵਾ, ਮਿੱਟੀ ਨਹੀਂ ਬਾਹਲੀ ਲੱਗਦੀ ਹੈਗੀ। ਦੂਜੀ ਮਸ਼ੀਨ ਨੂੰ ਮਿੱਟੀ ਘੱਟ ਲੱਗਦੀ ਆ, ਜਾਲ ਲੰਬਾ ਹੋ ਜਾਂਦਾ ਕਿਉਂਕਿ ਬਹੁਤ ਲੰਬਾ ਹੋ ਜਾਂਦਾ, ਥੋੜਾ ਨਹੀਂ ਲੰਬਾ ਹੋ ਜਾਂਦਾ। ਦੇਖੋ ਇੱਥੋਂ ਚੱਲ ਕੇ ਉੱਥੇ ਸੜਦੀ ਆ, ਦੇਖੋ ਪਹਿਲਾਂ ਮੂਹਰੇ ਦੇਖੋ ਮਿੱਟੀ ਕਿੰਨੀ ਆਉਂਦੀ ਆ, ਇੱਥੋਂ ਮਿੱਟੀ ਲਹਿ ਕੇ ਖਤਮ ਹੋ ਜਾਂਦੀ ਆ, ਫਿਰ ਮਗਰਲਾ ਕੱਲਾ ਆਲੂ ਹੀ ਰਹਿ ਜਾਂਦਾ ਬਸ, ਮਾੜਾ ਮੋਟੀ ਮਿੱਟੀ ਆਉਂਦੀ ਆ, ਬਾਹਲੀ ਨਹੀਂ ਆਉਂਦੀ ਹੈ।
ਜਿਵੇਂ ਇੱਥੇ ਘਾਹ ਘੂਹ ਥੋੜਾ ਜ਼ਿਆਦਾ ਹੋ ਗਿਆ, ਉਹਦੇ ਕਰਕੇ ਆ ਜਾਂਦੀ ਆ। ਜਿਵੇਂ ਮਗਰ ਚੱਲਦੀ ਸੀਗੀ, ਮਗਰ ਘਾਹ ਹੈ ਨਹੀਂ ਕਰਕੇ ਤਾਂ ਬਾਹਲੀ ਜ਼ਿਆਦਾ ਸਫਾਈ ਆ। ਘਾਹ ਦੇ ਵਿੱਚ ਥੋੜੀ ਜਿਹੀ ਮਾੜੀ ਜਿਹੀ ਮਾੜੀ ਪ੍ਰੋਬਲਮ ਜਾਣੀ ਘਾਹ ਬਾਹਲਾ ਆਉਂਦਾ ਕਰਕੇ ਆ। ਤੇ ਬਾਕੀ ਜਿਹੜੀ ਉਹ ਖੜੀ ਆ ਵੀ ਉਹ ਸਹੀ ਸਹੀ ਮਸ਼ੀਨ ਹੈ ਛੋਟੇ ਜਾਲ ਵਾਲੀ, ਡਿਸਟ੍ਰੀਬਿਊਟਰ ਤੋਂ ਬਿਨਾਂ ਵਾਲੀ, ਜਾਂ ਵੀ ਜਿਹੜੀ ਉਹ ਚੱਲ ਰਹੀ ਆ ਉਹ ਜ਼ਿਆਦਾ ਕਾਮਯਾਬ ਆ, ਜ਼ਰੂਰ ਦੱਸਿਓ। ਵੈਸੇ ਉਹ ਜਿਵੇਂ ਕਹਿ ਲਈਏ ਵੀ ਆਲੂ ਦੀ ਸਫਾਈ ਵਧੀਆ ਉਹ, ਜਿਵੇਂ ਰੇਤੇ ਰੂਤੇ ਵਾਲਾ ਵਾਹਣ ਹੋਵੇ ਉੱਥੇ ਬਾਹਲੀ ਜ਼ਿਆਦਾ, ਜਿਵੇਂ ਥੋੜ੍ਹੀ ਜਿਹੀ ਕਾੜਾ ਵਾਲਾ ਵਾਹਣ ਹੋ ਗਿਆ ਜਿਵੇਂ ਹਨਾ, ਜਿਹੜੇ ਵੀਰ ਭਰਾ ਚਲਾਉਂਦੇ ਆ ਉਹ ਦੱਸਦੇ ਆ ਹਨਾ।
ਪੂਰੀ ਵਧੀਆ।
ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੀ ਕੀ ਰਾਏ ਆ, ਵੀ ਆਹ ਵਧੀਆ ਕਿ ਉਹ ਜ਼ਿਆਦਾ ਵਧੀਆ ਜਿਹੜੀ ਉਹ ਚੱਲ ਰਹੀ ਆ। ਬਾਕੀ ਆ 5405 4x4 John Deere, ਆਲੂ ਪੱਟਣ ਦੇ ਟਾਇਰ ਪਏ ਹੋਏ ਛੋਟੇ 12 ਦੇ, 12 4 36 ਦੇ। ਤੇ ਇਹ ਬਸੰਤ ਵਾਲਿਆਂ ਦੀ ਆ। ਇਹ ਛੋਟੇ ਛੋਟੇ ਜਾਲ ਵਾਲੀ ਹੁੰਦੀ ਆ ਹਨਾ, ਆਪਾਂ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਪਤਾ ਹੀ ਆ। ਤੇ ਇਹਨੂੰ ਡਿਸਟ੍ਰੀਬਿਊਟਰ ਨਹੀਂ ਹੁੰਦਾ ਗਾ, ਇਹਦੇ ਮਗਰ ਟਾਇਰ ਨਹੀਂ ਹੁੰਦੇ, ਮਗਰ ਰੂਲਾ ਲੱਗਿਆ ਹੁੰਦਾ ਇਕੱਲਾ ਹਨਾ। ਤੇ ਜਿਵੇਂ ਇਹ ਤਕਰੀਬਨ ਜਿਵੇਂ ਆਹ ਵਾ ਆਪਣਾ ਟਰੈਕਟਰ ਹੈ ਜੀ John Deere 5405, ਇਹ 63 HP ਦੇ ਵਿੱਚ ਆ ਜਾਂਦਾ ਨਾ। ਤੇ CRD 'ਚ ਹੀ ਆਉਂਦੇ ਆ ਹੁਣ ਤਾਂ ਤਕਰੀਬਨ ਸਾਰੇ ਨਵੇਂ ਜਿਹੜੇ ਹੁਣ ਆ ਰਹੇ ਆ ਟਰੈਕਟਰ, ਜਿਹੜੇ ਕੰਪਨੀਆਂ ਬਣਾ ਰਹੀਆਂ ਹਨਾ। ਯਾਨੀ ਕਿ ਇਹਦੀ PTO ਵੀ ਪੂਰੀ ਵਧੀਆ। ਇਹਦਾ ABC ਤੇ D, ਦੂਜਿਆਂ 'ਚ ਇਕੱਲੇ ABC ਆਉਂਦਾ ਹੁੰਦਾ ਸੀ, ਤੇ ਇਹਦੇ ਵਿੱਚ ਨਾਲ ਇਹਨਾਂ ਨੇ D ਕਰਤੀ ਹਨਾ। ਤੇ ਇੱਧਰਲੇ ਪਾਸੇ ਉਹੀ ਗੇਅਰ ਤਿੰਨ ਹੀ ਰੱਖੇ ਹੋਏ ਆ, ਚੌਥਾ ਬੈਕ ਰੱਖਿਆ ਹੋਇਆ। ਬਾਕੀ ਟਰੈਕਟਰ ਚਲਾਉਣ ਦੇ ਵਿੱਚ ਵਧੀਆ ਇਹ ਵੀ ਹਨਾ। ਤੇ ਬਾਕੀ ਜਿਹੜੇ ਵੀਰ ਭਰਾਵਾਂ ਰੱਖੇ ਹੋਏ ਆ ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਬਾਕੀ ਉਹ ਆ ਜਿਹੜੇ ਵੀਰ ਭਰਾ ਲੈਣਾ ਚਾਹੁੰਦੇ ਆ, ਟਰੈਕਟਰ ਮਾੜੇ ਨਹੀਂ, ਟਰੈਕਟਰ ਵਧੀਆ ਨੇ। 63 HP ਦੇ ਵਿੱਚ ਟਰੈਕਟਰ ਇਹ 5405 ਆ ਜਾਂਦਾ। 4x4 ਲੈ ਲਓ ਚਾਹੇ 2 ਵੀਲ ਦੇ ਵਿੱਚ ਲੈ ਲਓ ਹਨਾ। ਤੇ ਤਕਰੀਬਨ ਤਕਰੀਬਨ 6 ਤੋਂ 7 HP ਤੱਕ ਦੀ ਜਿਹੜੀ PTO HP ਦੇ ਹਿਸਾਬ ਨਾਲ ਘੱਟ ਹੁੰਦੀ ਆ। ਜਿਵੇਂ ਮੰਨ ਲਓ ਵੀ ਆਹ ਇਹਦੀ 63 HP ਆ ਨਾ, ਇਹਦੇ ਵਿੱਚ 6 ਜਾਂ 7 HP PTO power ਇਹਦੀ ਘਟਾ ਦਿਓ, ਯਾਨੀ ਕਿ 56 57 ਕੁ ਰਹਿ ਜੂਗੀ, 55 56 HP ਰਹਿ ਜਾਂਦੀ ਆ ਇਹਦੀ। ਟਰੈਕਟਰ ਤਾਂ ਹੀ ਇਹ ਕਾਮਯਾਬ ਨੇ। ਜਿਵੇਂ ਅਰਜਨ ਮਹਿੰਦਰਾ ਵੱਡਾ ਜਿਵੇਂ 755 ਵਾ ਹਨਾ, ਤੇ ਉਹ 74 HP ਚ ਆ ਜਾਂਦਾ, ਉਹ 73.5 74 HP ਚ ਆ ਜਾਂਦਾ ਜਿਵੇਂ, ਪਰ ਉਹਦੀ PTO 66 HP ਤੱਕ ਦੀ ਕੰਮ ਕਰ ਜਾਂਦੀ ਆ। ਤਾਂ ਉੱਦਾਂ ਹੀ ਇਹਨਾਂ ਦੀ ਇਹ 63 HP ਚ ਆ ਤੇ ਉਦੋਂ 6 ਕੱਢ ਦਈਏ ਤਾਂ 57 HP ਤੱਕ ਦੀ, ਇਹ 56 HP ਤੱਕ ਦੀ ਇਹਦੀ PTO ਕੱਢ ਦਿੰਦਾ ਵਾ। ਗੂਗਲ ਦੇ ਉੱਤੇ ਤਾਂ ਇੱਦਾਂ ਹੀ ਲਿਖਿਆ ਹੁੰਦਾ ਵਾ। ਬਾਕੀ ਤੁਹਾਡੀ ਕੀ ਰਾਏ ਆ ਇਹ ਤੁਸੀਂ ਜ਼ਰੂਰ ਦੱਸਿਓ। ਜਿਹੜੇ ਵੀਰ ਭਰਾ ਟਰੈਕਟਰ ਰੋਜ਼ ਚਲਾਉਂਦੇ ਆ John Deere ਨੂੰ ਹਨਾ, ਉਹ ਜ਼ਰੂਰ ਦੱਸਿਓ। ਤੇ ਪਹਿਲੇ ਆਪਣੀ ਮਹਿੰਦਰਾ ਅਰਜਨ ਦੀ ਇੱਕ ਵੀਡੀਓ ਪਾਈ ਹੋਈ ਆ 755 ਦੀ, ਤੇ ਉਹ ਤੁਸੀਂ ਚੰਗਾ ਪਿਆਰ ਦੇ ਰਹੇ ਹੋ। ਕੱਲ੍ਹ ਪਾਈ ਸੀ ਉਹ, ਵਧੀਆ ਪਿਆਰ ਦੇ ਰਹੇ ਹੋ ਤੇ ਤੁਹਾਡਾ ਧੰਨਵਾਦ ਵੀ ਹੈ। ਨਾਲੇ ਦੱਸੀ ਕਰਾਂ ਇਹਦੇ ਬਾਰੇ ਕਿਵੇਂ ਆ ਮਸ਼ੀਨ ਬਈ ਇਹ?
ਵਧੀਆ ਪੱਟਦੀ ਆ ਇਹ, ਜਿਵੇਂ ਮਿੱਟੀ ਮੁੱਟੀ ਸਫਾਈ ਸਫੂਈ ਜ਼ਿਆਦਾ ਆਉਂਦੀ ਆ ਨਾਲੋਂ।
ਸਫਾਈ ਸਫਾਈ ਇਹਦੇ ਨਾਲ ਜ਼ਿਆਦਾ।
ਤੇ ਇੱਕ ਜਿਵੇਂ ਹੁਣ ਚਲੋ ਲੰਬੀ ਬਹੁਤ ਜ਼ਿਆਦਾ ਹੈਪੀ ਹਨਾ, ਜਿਵੇਂ ਹੁਣ ਆਮ ਤਾਂ ਦੂਜੀਆਂ ਦੇ ਆਪਾਂ 6 6 ਗੇੜੇ ਬਣਦੇ, ਜਾਣੀ ਕਿ ਤਿੰਨ ਹੀ ਤਿੰਨ ਹੀ ਫਾਲੀਆਂ ਬਣਦੀਆਂ ਉਹਦੀਆਂ ਤਾਂ, ਤੇ ਇਹਨੂੰ 8 ਵੱਟਾਂ ਲਾਉਣੀਆਂ ਪੈਂਦੀਆਂ।
8 ਵੱਟਾਂ ਲਾਉਣੀਆਂ।
8 ਜਾਂ
8 ਵੀ ਮੇਰੇ ਹਿਸਾਬ ਨਾਲ ਘੱਟ ਲੱਗਦੀਆਂ, ਕਿ ਸਹੀ ਮਨੇ 10 ਹੀ ਚਾਹੀਦੀਆਂ ਹਨਾ।
10 ਲਾ ਲਵੇ, 10 ਲਾ ਲਵੇ ਸੌਖਾ।
10 ਤੇ ਜਾਣੀ ਕਿ ਇਹ ਵੀ ਮੁੜਦੀ ਮੁੜਦੀ
ਮੁੜੀ ਜਾਂਦੀ।
ਇਹ ਤੇ ਕੋਨਾ ਘੇਰਾ, ਉਹ ਚ ਤਾਂ ਭਾਵੇਂ 12 ਹੀ ਲੱਗਣ।
ਸੌਖੀ ਆ। ਨਾ ਨਹੀਂ, ਮੁੜਦੀ ਮੁੜਦੀ ਸੌਖੀ ਆ ਨਾ।
ਉਹ ਦੋ ਮਸ਼ੀਨਾਂ, ਇਹ ਇੱਕ ਜਾਂਦੀ ਹੈ ਕੰਮ।
ਹਾਂ, ਉਹੀ ਆ ਨਾ ਵੀ ਜਾਣੀ ਕਿ ਸਹੀ ਸਹੀ
ਉਹਦਾ ਐਡਾ ਜਾਲ ਆ ਕੱਲੀ ਦਾ, ਤਾਂ ਉਦੋਂ ਮੂਹਰੇ ਤਿੰਨ ਹੀ ਆ ਸਮਝ।
ਉਹੀ ਨਾ, ਬਾਹਲੀ ਲੰਬੀ ਆ ਉਹਦਾ ਯਾਰ, 6 ਫੁੱਟ ਦੀ ਮਸਾਂ, 4 4 5 5 ਫੁੱਟ ਦੀ ਮਸਾਂ ਉਹ।
ਇੱਥੇ ਤੱਕ ਆ ਉਹ ਬਸ ਇੰਨੀ।
ਹਾਂ, ਅੱਧੀ ਅੱਧਿਓਂ ਘੱਟ ਹੈ।
ਆ ਮਗਰਲੇ ਜਾਲ ਜਿੰਨੀ ਹੋਊਗੀ, ਇਦੋਂ ਘੱਟ ਹੋਊਗੀ।
ਹਾਂ, ਇੰਨੀ ਕੁ ਹੋਣੀ ਆ ਮਗਰ ਜਾ ਜਾਂਦੀ।
ਆਹੀ ਜਾਲ ਆ ਬਸ।
ਜਾਣੀ ਕਿ ਸਫਾਈ ਸੁਫਾਈ ਦਾ ਦਿਖਾ ਦੇ ਵਿੱਚ ਪੂਰੀ ਵਧੀਆ ਵਾ। ਬਾਕੀ ਆਪਾਂ ਦਰਸ਼ਕ ਵੀਰਾਂ ਦੀ ਵੀ ਰਾਏ ਲਵਾਂਗੇ ਵੀ ਉਹਨਾਂ ਨੂੰ ਇਹ ਮਸ਼ੀਨ ਕਿਵੇਂ ਲੱਗਦੀ ਆ।
ਉਹ ਟਰੈਕਟਰ ਲੈ ਕੇ ਜਾਂਦਾ ਕਾਲੇ, ਮੈਂ ਉਧਰ ਪੜਦਾ, ਫਿਰ ਮੈਂ ਇੱਧਰ ਆ ਜਾਂਦਾ।
ਇਹ ਰਾਮਾ ਜੰਡੂ
ਉਧਰ ਚਲੋ।
ਮਸ਼ੀਨ ਬਾਈ ਕਹਿੰਦਾ ਹੈ ਪੂਰੀ ਵਧੀਆ, ਕੰਸੈਪਟ ਵਧੀਆ ਵਾ ਇਹ, ਪਰ ਜਾਣੀ ਕਿ ਇਹਨੂੰ ਰਹਿਲ ਜਾਣੀ ਕਿ ਜਿਹੜੀ ਪੱਟਣ ਬੜੀ ਵਾਲਾ ਮੁੜਨ ਵਾਲਾ ਥੋੜਾ ਮੁੜਨ ਦਾ ਕਰਕੇ ਥੋੜੀ ਪ੍ਰੋਬਲਮ ਆਉਂਦੀ ਹੈ ਥੋੜੀ ਜਿਹੀ, ਜਾਣੀ ਕਿ ਫਾਲੀਆਂ ਜਿੱਥੇ ਆਪਾਂ 4, ਅੱਜ ਆਪਾਂ ਉੱਥੇ 8 ਲਾਉਂਦੇ ਹਾਂ, ਉੱਥੇ ਤੁਸੀਂ 10 ਲਾ ਲਓ, ਫੇਰ ਬਾਹਲੀ ਜ਼ਿਆਦਾ ਸੌਖੀ ਮੁੜ ਜੂ।
ਲਾਉਣੇ ਆ।
ਆਪਾਂ 8 8 ਲਾ ਲੈਂਦੇ ਹਾਂ, ਜਾਣੀ ਕਿ 4 ਗੇੜੇ ਲਾ ਦਿੰਦੇ ਹਾਂ ਸਾਈਡਾਂ ਤੇ, ਇੱਧਰਲੇ ਪਾਸੇ ਸਾਈਡਾਂ ਵਾਲੇ ਹੁੰਦੇ ਜਿਵੇਂ 4 ਗੇੜੇ ਲਾ ਦਿੰਦੇ ਆ, ਬਟ ਇਹਨੂੰ ਘੱਟੋ ਘੱਟ 10 ਗੇੜੇ ਗੇੜੇ ਲਾਓ, ਜਾਣੀ ਕਿ 10 5 5 ਗੇੜੇ ਲਾਓ, ਫਿਰ ਮਸ਼ੀਨ ਐਸ ਰੋਡ ਲੰਬੇ ਰੋਡ ਚਾਹੇ ਘੇਰਾ ਆਪਣਾ ਚਾਹੇ ਰੋਡ ਘੇਰਾ ਸੌਖਾ, ਜਾਣੀ ਮਸ਼ੀਨ ਸੌਖੀ ਮੁੜਦੀ ਆ, ਕਿਉਂਕਿ ਟਾਇਰਾਂ ਦੇ ਨਾਲ ਕਟਾਈ ਆ ਜੀ, ਡਿਸਟ੍ਰੀਬਿਊਟਰ ਲੱਗਾ ਹੋਇਆ ਇਹਨੂੰ, ਜਾਣੀ ਕਿ ਸਫਾਈ ਸਫੂਈ ਦਾ ਫਰਕ ਆ ਇਹਦਾ। ਬਾਕੀ ਤੁਸੀਂ ਕੀ ਕਹਿੰਦੇ ਹੋ ਜ਼ਰੂਰ ਦੱਸਿਓ। ਹੈਪੀ ਵੀਰ ਤਾਂ ਕਹਿੰਦਾ ਵੀ ਇਹ ਕਨਸੈਪਟ ਹੈ ਵਧੀਆ, ਬਾਕੀ ਤੁਸੀਂ ਦੱਸੋ ਵੀ ਤੁਹਾਡੀ ਕੀ ਰਾਏ ਆ ਇਹਦੇ ਵਿੱਚ।